ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਗਿਆਰ੍ਹਵੀਂ ਕਲਾਸ ਵਾਲਿਆਂ ਦਾ ਹੁਣ ਹੋਣਾ ਵਾ E V S ਦਾ ਪੇਪਰ, ਉਹ ਪੇਪਰ ਲੈ ਕੇ ਆ ਚੁੱਕੇ ਹਾਂ। ਧਿਆਨ ਨਾਲ ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਇੱਕ ਇਹ ਪੇਪਰ ਹੋ ਗਿਆ, ਇੱਕ ਹੋਰ ਪੇਪਰ ਜੋ ਕਿ ਆਲਰੇਡੀ ਹੀ ਸੋਲਵ ਕਰਕੇ ਮੈਂ ਅਪਲੋਡ ਕਰ ਦਿੱਤਾ ਆ, ਡਿਸਕ੍ਰਿਪਸ਼ਨ 'ਚ ਲਿੰਕ ਆ, ਉਹਨੂੰ ਵੀ ਜ਼ਰੂਰ ਵਾਚ ਕਰ ਲਿਓ। ਦੋਨੇ ਪੇਪਰਾਂ ਨੂੰ ਚੰਗੀ ਤਰ੍ਹਾਂ ਦੇਖ ਲਿਓ। ਇਹਨਾਂ ਦੋਨਾਂ ਪੇਪਰਾਂ ਵਿੱਚੋਂ ਹੀ ਇੱਕ ਪੇਪਰ ਤੁਹਾਡਾ ਰੀਅਲ ਆ, ਇਹਨਾਂ ਵਿੱਚੋਂ ਹੀ ਆ ਜਾਣਾ ਆ। ਸੋ ਹੁਣ ਮੈਂ ਸਟਾਰਟ ਕਰਦਾ ਹਾਂ ਵੀਡੀਓ ਨੂੰ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੀ ਡੀ ਐਫ ਫਾਈਲ ਲਈ ਟੈਲੀਗ੍ਰਾਮ ਜੁਆਇਨ ਕਰ ਲਿਓ। ਮੈਂ ਵੀਡੀਓ ਪਾਉਣ ਤੋਂ ਪਹਿਲਾਂ ਹੀ ਤਾਂ ਉਹ ਪੀ ਡੀ ਐਫ ਫਾਈਲ ਪਾ ਦਿੰਦਾ ਹੈ, ਠੀਕ ਹੈ ਨਾ? ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਏ ਤੋਂ ਲੈ ਕੇ ਜ਼ੈਡ ਤੱਕ ਸੋਲਵਡ ਆ, ਸੋ ਬਣੇ ਰਹੋ ਵੀਡੀਓ ਦੇ ਵਿੱਚ। ਹੇਠ ਲਿਖਿਆ ਵਿੱਚੋਂ ਕਿਹੜਾ ਸਵੈ ਆਹਾਰੀ ਹੈ? ਤਾਂ ਇਹਦੇ ਜੋ ਰਾਈਟ ਆਨਸਰ ਹੈ ਪੌਦੇ, ਜਿਹੜਾ ਖੁਦ ਹੀ ਰੋਸ਼ਨੀ ਲੈਂਦਾ ਹੈ, ਖੁਦ ਹੀ ਸਭ ਕੁਝ ਕਰਦਾ ਹੈ, ਠੀਕ ਆ। ਇਸ ਤੋਂ ਬਾਅਦ ਹੈ ਲਿੰਗ ਅਨੁਪਾਤ ਕਿਸ ਨੂੰ ਕਹਿੰਦੇ ਹਨ? ਤੇ ਇਹਦਾ ਜੋ ਰਾਈਟ ਆਨਸਰ ਹੈ ਐੜਾ ਆਪਸ਼ਨ ਰਾਈਟ ਹੈ, ਪ੍ਰਤੀ ਹਜ਼ਾਰ ਮਰਦਾਂ ਪਿੱਛੇ ਔਰਤਾਂ ਦੀ ਗਿਣਤੀ, ਇਹ ਰਾਈਟ ਆਨਸਰ ਹੈ। ਇਸ ਤੋਂ ਬਾਅਦ ਨੈਕਸਟ ਹੈ ਕਿ ਸਾਖਰਤਾ ਦੀ ਪਰਿਭਾਸ਼ਾ ਦਿਓ। ਇਹਦਾ ਜੋ ਰਾਈਟ ਆਨਸਰ ਹੋ ਜਾਣਾ ਆ, ਇੱਥੇ ਆਪਾਂ ਦੇਖ ਲੈਂਦੇ ਹਾਂ, ਇਹ ਤੁਹਾਡਾ ਰਾਈਟ ਆਨਸਰ ਹੋ ਜੂਗਾ, ਪੜ੍ਹਨ ਅਤੇ ਲਿਖਣ ਦੀ ਯੋਗਤਾ ਨੂੰ ਸਾਖਰਤਾ ਕਿਹਾ ਜਾਂਦਾ ਹੈ, ਇਹ ਰਾਈਟ ਆਨਸਰ ਹੋ ਜੂਗਾ। ਇਸ ਤੋਂ ਬਾਅਦ ਨੈਕਸਟ ਕੁਐਸਚਨ ਸੀ ਆਪਣਾ ਕਿ ਸ਼ਹਿਰੀਕਰਨ ਕੀ ਹੈ? ਲੋਕਾਂ ਦਾ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਵੱਲ ਜਾ ਕੇ ਵਸਣਾ, ਇਹਨੂੰ ਸ਼ਹਿਰੀਕਰਨ ਕਹਿੰਦੇ ਨੇ। ਇਸ ਤੋਂ ਬਾਅਦ ਨੈਕਸਟ ਸੀ ਚਿਪਕੋ ਅੰਦੋਲਨ ਕਿਸ ਕਿਸ ਨੇ ਸ਼ੁਰੂ ਕੀਤਾ? ਸੁੰਦਰ ਲਾਲ ਬਹੁਗੁਣਾ ਨੇ। ਓਕੇ, ਇਹ ਰਾਈਟ ਆਨਸਰ ਆ ਤੁਹਾਡਾ। ਇਹ ਆਪਣੇ ਪੰਜ ਕੁਐਸਚਨ ਹੋ ਚੁੱਕੇ ਨੇ, ਹਨਾ, ਚਿਪਕੋ ਅੰਦੋਲਨ। ਤੇ ਇੱਥੇ ਤੁਹਾਨੂੰ ਆਪਸ਼ਨ ਮਿਲਿਆ ਮਿਲਣਾ ਹੈ, ਉਹ ਤੁਸੀਂ ਟਿਕ ਵਗੈਰਾ ਕਰ ਲਿਓ, ਹਨਾ। ਇਸ ਤੋਂ ਬਾਅਦ ਨੈਕਸਟ ਹੈ ਕਿ ਇੱਕ ਅੱਖਰ ਜਾਂ ਇੱਕ ਲਾਈਨ ਵਿੱਚ ਉੱਤਰ ਦਿਓ ਵਾਲੇ ਪ੍ਰਸ਼ਨ। ਕਿਸਾਨਾਂ ਨੇ ਆਪਕੀ ਅੰਦੋਲਨ ਅਬਕੀ ਅੰਦੋਲਨ ਕਿੱਥੇ ਸ਼ੁਰੂ ਕੀਤਾ? ਇਹ ਆਪਾਂ ਇੱਕ ਸਾਥ ਹੀ ਕਰਾਂਗੇ। ਵਿਸ਼ਵੀਕਰਨ ਤੋਂ ਕੀ ਭਾਵ ਹੈ? ਅਮੀਰੀ ਕੀ ਹੈ? ਗ੍ਰੀਨ ਹਾਊਸ ਪ੍ਰਭਾਵ ਕਿਵੇਂ ਪੈਦਾ ਹੁੰਦਾ ਹੈ? ਜਨਮ ਦਰ ਦੀ ਪਰਿਭਾਸ਼ਾ ਦਿਓ। ਜੋ ਇਹ ਪੰਜ ਕੁਐਸਚਨ ਹੈਗੇ ਨੇ, ਇਹ ਹੁਣ ਆਪਾਂ ਕਰਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਫਰੈਂਡਸ ਨਾਲ ਸ਼ੇਅਰ, ਉਹਨਾਂ ਨੂੰ ਵੀ ਆਸਾਨ ਹੋ ਜਾਣਾ ਆ। ਪਹਿਲਾ ਆਪਣਾ ਕੁਐਸਚਨ ਸੀ, ਕਿਸਾਨਾਂ ਨੇ ਅਬਕੀ ਅੰਦੋਲਨ ਕਿੱਥੇ ਸ਼ੁਰੂ ਕੀਤਾ? ਕਰਨਾਟਕ ਵਿੱਚ। ਓਕੇ, ਦੂਸਰਾ ਨੈਕਸਟ ਆਪਣਾ ਕੁਐਸਚਨ ਸੀ, ਵਿਸ਼ਵੀਕਰਨ ਤੋਂ ਕੀ ਭਾਵ ਹੈ? ਵਿਸ਼ਵੀ ਵਿਸ਼ਵ ਪੱਧਰ ਤੇ ਆਰਥਿਕ, ਸਮਾਜਿਕ ਅਤੇ ਸੱਭਿਆਚਾਰਕ ਸੰਬੰਧਾਂ ਦਾ ਵਧਣਾ, ਇਹ ਰਾਈਟ ਆਨਸਰ ਹੈ। ਇਸ ਤੋਂ ਬਾਅਦ ਨੈਕਸਟ ਸੀ ਕਿ ਅਮੀਰੀ ਕੀ ਹੈ? ਧਨ ਦੌਲਤ ਅਤੇ ਸਾਧਨਾਂ ਦੀ ਬਹੁਤਾਤ, ਜਿਹਦੇ ਕੋਲ ਪੈਸਾ ਵਗੈਰਾ ਹੋਵੇ, ਸਾਧਨ ਹੋਵੇ।
ਨੈਕਸਟ ਆਪਣਾ ਕੁਐਸਚਨ ਸੀ ਕਿ ਗ੍ਰੀਨ ਹਾਊਸ ਪ੍ਰਭਾਵ ਕਿਵੇਂ ਪੈਦਾ ਹੁੰਦਾ ਹੈ? ਵਾਯੂਮੰਡਲ ਵਿੱਚ ਗ੍ਰੀਨ ਹਾਊਸ ਗੈਸਾਂ ਜਿਵੇਂ ਕਾਰਬਨ ਡਾਈਆਕਸਾਈਡ ਦੇ ਵਧਣ ਨਾਲ ਧਰਤੀ ਦਾ ਤਾਪਮਾਨ ਵੱਧਦਾ ਹੈ। ਨੈਕਸਟ ਆਪਣੇ ਦਸਵੇਂ ਨੰਬਰ 'ਤੇ ਸੀ, ਜਨਮ ਦਰ ਦੀ ਪਰਿਭਾਸ਼ਾ ਦਿਓ। ਪ੍ਰਤੀ ਹਜ਼ਾਰ ਵਿਅਕਤੀਆਂ ਪਿੱਛੇ ਇੱਕ ਖਾਸ ਸਮੇਂ ਵਿੱਚ ਪੈਦਾ ਹੋਣ ਵਾਲੇ ਬੱਚਿਆਂ ਦੀ ਗਿਣਤੀ, ਇਹਨੂੰ ਜਨਮ ਦਰ ਦੀ ਪਰਿਭਾਸ਼ਾ ਕਿਹਾ ਜਾਂਦਾ ਹੈ। ਇਹ ਇਹ ਵੀ ਆਪਣੇ ਹੋ ਚੁੱਕੇ ਨੇ। ਸੋ ਨੈਕਸਟ ਆਪਾਂ ਅੱਗੇ ਵਧਦੇ ਹਾਂ ਤੇ ਨੈਕਸਟ ਆਪਾਂ ਅੱਗੇ ਵਧਦੇ ਹਾਂ ਕਿੰਨੇ ਇਹ ਆਪਣੇ ਹੋ ਚੁੱਕੇ ਨੇ, ਇੱਕ ਅੱਖਰ ਜਾਂ ਇੱਕ ਲਾਈਨ ਉੱਤਰ ਹੈ ਵਾਲੇ ਪ੍ਰਸ਼ਨ। ਇਸ ਤੋਂ ਬਾਅਦ ਨੈਕਸਟ ਆਪਣੇ ਕੋਲ ਹੈਗੇ ਨੇ ਕਿ ਖਾਲੀ ਥਾਵਾਂ ਭਰੋ। ਜਿਹੜੇ ਜੀਵ ਆਪਣਾ ਭੋਜਨ ਦੂਸਰੇ ਜੀਵਾਂ ਤੋਂ ਪ੍ਰਾਪਤ ਕਰਦੇ ਹਨ, ਉਹਨਾਂ ਨੂੰ ਡੈਸ਼ ਆਖਦੇ ਹਨ। ਤਾਂ ਇਹਦਾ ਜੋ ਰਾਈਟ ਆਨਸਰ ਹੈ ਪਰਪੋਸ਼ੀ, ਇਹਦਾ ਰਾਈਟ ਆਨਸਰ ਆ ਜਾਣਾ। ਆਪਾਂ ਇਹ ਤੁਸੀਂ ਇੱਕ ਵਾਰੀ ਪੜ੍ਹ ਲਿਓ, ਆਪਾਂ ਇੱਥੇ ਕਰ ਲੈਂਦੇ ਹਾਂ ਸਾਰਾ ਕੁਝ ਕਿਉਂਕਿ ਸੋਲਵ ਕੀਤਾ ਹੋਇਆ ਨਾ ਇਹ। ਆਪਣਾ ਕੁਐਸਚਨ ਸੀ, ਜਿਹੜੇ ਜੀਵ ਆਪਣਾ ਭੋਜਨ ਦੂਸਰੇ ਜੀਵਾਂ ਤੋਂ ਪ੍ਰਾਪਤ ਕਰਦੇ ਉਹਨਾਂ ਨੂੰ ਪਰਪੋਸ਼ੀ ਕਹਿੰਦੇ ਹਨ। ਇਸ ਤੋਂ ਬਾਅਦ ਨੈਕਸਟ ਸੀ, ਪੜ੍ਹਨ ਲਿਖਣ ਦੀ ਯੋਗਤਾ ਨੂੰ ਡੈਸ਼ ਕਹਿੰਦੇ ਹਨ, ਸਾਖਰਤਾ। ਇਸ ਤੋਂ ਬਾਅਦ ਨੈਕਸਟ ਇਹ ਆ ਕਿ ਗ੍ਰੀਨ ਹਾਊਸ ਪ੍ਰਭਾਵ ਪੈਦਾ ਕਰਨ ਵਾਲੀ ਮੁੱਖ ਗੈਸ ਡੈਸ਼ ਹੈ, ਕਾਰਬਨ ਡਾਈਆਕਸਾਈਡ। ਇਸ ਤੋਂ ਬਾਅਦ ਨੈਕਸਟ ਹੈ ਵਾਤਾਵਰਨ ਨੂੰ ਵਾਤਾ ਇਸ ਤੋਂ ਬਾਅਦ ਨੈਕਸਟ ਆਪਣਾ ਜੋ ਹੈ, ਵਰਤਮਾਨ ਕਾਨੂੰਨ ਅਨੁਸਾਰ ਇੱਕ ਭਾਰਤੀ ਲੜਕੀ ਅਠਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਵਿਆਹ ਨਹੀਂ ਕਰਵਾ ਸਕਦੀ। ਇੱਥੋਂ ਆ ਜਾਣਾ ਸੀ ਅਠਾਰਾਂ ਸਾਲ ਦੀ ਉਮਰ ਤੋਂ। ਇਸ ਤੋਂ ਬਾਅਦ ਨੈਕਸਟ ਸੀ ਆਪਣਾ ਐਚ ਆਈ ਵਾਇਰਸ ਡੈਸ਼ ਰੋਗ ਪੈਦਾ ਕਰਦਾ ਹੈ, ਤਾਂ ਏਡਸ ਦਾ, ਓਕੇ ਨਾ। ਇਹ ਆਪਣੇ ਪੰਜ ਇਹ ਵੀ ਕਲੀਅਰ ਹੋ ਚੁੱਕੇ ਨੇ। ਸਕਰੀਨਸ਼ਾਟ ਲੈ ਕੇ ਰੱਖ ਲਿਓ ਤੁਸੀਂ, ਵਧੀਆ ਫਾਇਦਾ ਹੋ ਜਾਊਗਾ, ਠੀਕ ਹੈ ਨਾ। ਇੱਥੇ ਅਠਾਰਾਂ ਸਾਲ ਆ ਜਾਣਾ ਸੀ, ਇੱਥੇ ਕਾਰਬਨ ਡਾਈਆਕਸਾਈਡ, ਇੱਥੇ ਏਡਸ ਆ ਜਾਣਾ ਸੀ, ਇੱਥੇ ਪਰਪੋਸ਼ੀ ਆ ਜਾਣਾ ਸੀ, ਠੀਕ ਆ। ਇਸ ਤੋਂ ਬਾਅਦ ਨੈਕਸਟ ਆਪਣਾ ਸੀ ਸਹੀ ਗਲਤ ਦੀ ਚੋਣ ਕਰੋ। ਇਹ ਆਪਾਂ ਕਰਾਂਗੇ ਪੂਰੀ ਪੂਰੇ ਹੀ ਐਂਡ ਤੱਕ, ਇਹ ਆਪਾਂ ਫੁੱਲ ਸੋਲਵ ਕਰਾਂਗੇ ਪੇਪਰ। ਇਸ ਤੋਂ ਬਾਅਦ ਨੈਕਸਟ ਹੈ ਸਹੀ ਗਲਤ ਦੀ ਚੋਣ ਕਰੋ। ਸਕੂਲ ਵਿੱਚ ਵਾਤਾਵਰਨ ਦਿਵਸ ਬਿਲਕੁਲ ਨਹੀਂ ਮਨਾਉਣੇ ਚਾਹੀਦੇ ਹਨ, ਟੋਟਲੀ ਗਲਤ ਆ ਕਿਉਂਕਿ ਮਨਾਉਣੇ ਚਾਹੀਦੇ ਆ।
ਵਸੋਂ ਦੇ ਵਧਣ ਕਾਰਨ ਗਰੀਬੀ ਵਿੱਚ ਵਾਧਾ ਹੁੰਦਾ ਹੈ, ਸਹੀ ਆ। ਇਸ ਤੋਂ ਬਾਅਦ ਹੈ, ਵਾਤਾਵਰਣ ਵਿੱਚ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਿੱਚ ਵਾਧਾ ਗਲੋਬਲ ਵਾਰਮਿੰਗ ਦਾ ਕਾਰਨ ਬਣਦਾ ਹੈ। ਇਹ ਤੁਸੀਂ ਦੇਖ ਲਿਓ, ਮੈਂ ਤੁਹਾਨੂੰ ਕਰਵਾ ਦਿੰਦਾ, ਟੈਨਸ਼ਨ ਨਾ ਲਓ, ਠੀਕ ਹੈ, ਸਾਰੇ ਕਰਵਾ ਦਿੰਦੇ ਆਪਾਂ। ਪਹਿਲਾਂ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਗਲਤ ਆ, ਠੀਕ ਆ। ਦੂਸਰਾ ਸਹੀ ਆ। ਤੀਸਰਾ ਆਹ ਕੁਐਸਚਨ ਸੀ ਆਪਣਾ, ਵਾਤਾਵਰਣ ਵਿੱਚ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਿੱਚ ਵਾਧਾ ਗਲੋਬਲ ਵਾਰਮਿੰਗ ਦਾ ਕਾਰਨ ਬਣਦਾ ਹੈ, ਤਾਂ ਸਹੀ ਹੈ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਸੀ, ਰਾਜਸਥਾਨ ਦੇ ਲੋਕ ਆਪਣੇ ਮੂੰਹ ਅਤੇ ਨਾਸਾਂ ਨੂੰ ਰੇਤ ਤੋਂ ਬਚਾਉਣ ਲਈ ਲੰਬੀਆਂ ਮੁੱਛਾਂ ਰੱਖਦੇ ਹਨ, ਗਲਤ ਆ। ਇੱਥੇ ਦੱਸਿਆ ਵੀ ਹੈਗਾ ਕਿ ਕਿਉਂ ਗਲਤ ਆ, ਠੀਕ ਹੈ ਨਾ, ਉਹ ਵੀ ਦੱਸ ਦੇਖ ਲਿਓ ਤੁਸੀਂ। ਪਰ ਆਹਾਰੀ ਆਪਣਾ ਭੋਜਨ ਆਪ ਤਿਆਰ ਕਰਦੇ ਆ, ਨਹੀਂ, ਪਰਪੋਸ਼ੀ ਕਰਦੇ ਆ, ਧਿਆਨ ਦਿਓ, ਪਰਪੋਸ਼ੀ ਕਰਦੇ ਆ, ਪਰ ਆਹਾਰੀ ਨਹੀਂ। ਤੇ ਥੱਲੇ ਰੀਜ਼ਨ ਵੀ ਦੱਸਿਆ ਹੋਇਆ ਆ, ਉਹ ਤੁਸੀਂ ਦੇਖ ਲਿਓ। ਇਸ ਤੋਂ ਬਾਅਦ ਨੈਕਸਟ ਜੋ ਖਾਲੀ ਥਾਵਾਂ ਖਾਲੀ ਥਾਵਾਂ ਹੋ ਗਈ ਆਪਣੇ ਇੱਕ ਨੰਬਰ ਵਾਲੇ ਹੋ ਗਏ, ਸਹੀ ਗਲਤ ਹੋ ਗਏ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ ਦੋ ਦੋ ਅੰਕ ਵਾਲੇ, ਇਹ ਆਪਾਂ ਟੋਟਲ ਹੀ ਕਰਾਂਗੇ। ਜੈਵਿਕ ਅਤੇ ਅਜੈਵਿਕ ਵਾਤਾਵਰਣੀ ਅੰਗਾਂ ਵਿੱਚ ਅੰਤਰ ਸਪਸ਼ਟ ਕਰੋ। ਚਾਰ ਸੈਟੇਲਾਈਟ ਸ਼ਹਿਰਾਂ ਦੇ ਨਾਂ ਲਿਖੋ। ਲੋਕ ਸ਼ਹਿਰਾਂ ਵੱਲ ਕਿਉਂ ਜਾ ਰਹੇ ਨੇ? ਦੋ ਮਨੁੱਖੀ ਗਤੀਵਿਧੀਆਂ ਦੱਸੋ ਜਿਨ੍ਹਾਂ ਨਾਲ ਭੂਮੀ ਖੋਰ ਹੁੰਦਾ ਹੈ। ਆਧੁਨਿਕ ਖੇਤੀ ਰਵਾਇਤੀ ਖੇਤੀ ਨਾਲੋਂ ਕਿਵੇਂ ਭਿੰਨ ਹੈ? ਇਹ ਆਪਾਂ ਪੰਜ ਦੇ ਪੰਜ ਹੀ ਕਰਾਂਗੇ, ਓਕੇ ਨਾ। ਜੋ ਆਪਣਾ ਪਹਿਲਾ ਕੁਐਸਚਨ ਸੀ, ਪਹਿਲਾ ਕੁਐਸਚਨ ਸੀ ਆਪਣਾ, ਜੈਵਿਕ ਅਤੇ ਅਜੈਵਿਕ ਵਾਤਾਵਰਣੀ ਅੰਗਾਂ ਵਿੱਚ ਅੰਤਰ ਸਪਸ਼ਟ ਕਰੋ। ਜੈਵਿਕ ਅਤੇ ਅਜੈਵਿਕ ਵਾਤਾਵਰਣੀ ਅੰਗਾਂ ਵਿੱਚ ਮੁੱਖ ਅੰਤਰ ਹੇਠ ਲਿਖੇ ਅਨੁਸਾਰ ਹਨ। ਇਹਨੂੰ ਚੰਗੀ ਤਰ੍ਹਾਂ ਦੇਖ ਲੈਣਾ ਤੁਸੀਂ। ਪਹਿਲਾ ਹੈ ਜੈਵਿਕ ਅੰਗ। ਇਹ ਵਾਤਾਵਰਣ ਦੇ ਉਹ ਭਾਗ ਹਨ ਜਿਨ੍ਹਾਂ ਵਿੱਚ ਜੀਵਨ ਹੁੰਦਾ ਹੈ, ਜਿਵੇਂ ਕਿ ਪੌਦੇ, ਜਾਨਵਰ, ਮਨੁੱਖ, ਸੂਖਮ ਜੀਵ ਆਦਿ। ਇਹ ਆਪਸ ਵਿੱਚ ਅਤੇ ਅਜੈਵਿਕ ਅੰਗਾਂ ਨਾਲ ਕਿਰਿਆ ਕਰਦੇ ਹਨ। ਇਹਦੇ ਵਿੱਚ ਅੰਤਰ ਦੱਸਣਾ ਸੀ ਨਾ। ਦੂਸਰਾ ਪੁਆਇੰਟ ਆਪਣਾ ਅਜੈਵਿਕ ਅੰਗ, ਇਹਦਾ ਉਲਟ ਦੱਸਣਾ ਆ, ਉਹ ਜੈਵਿਕ ਸੀ, ਅਜੈਵਿਕ ਆ। ਇਹ ਵਾਤਾਵਰਣ ਦੇ ਉਹ ਭਾਗ ਹਨ ਜਿਨ੍ਹਾਂ ਵਿੱਚ ਜੀਵਨ ਨਹੀਂ ਹੁੰਦਾ ਹੈ, ਜਿਵੇਂ ਕਿ ਹਵਾ, ਪਾਣੀ, ਮਿੱਟੀ, ਸੂਰਜ ਦੀ ਰੋਸ਼ਨੀ, ਤਾਪਮਾਨ ਆਦਿ। ਇਹ ਜੈਵਿਕ ਅੰਗਾਂ ਦੇ ਜੀਵਨ ਲਈ ਜ਼ਰੂਰੀ ਹੁੰਦੇ ਹਨ। ਇਸ ਤੋਂ ਬਾਅਦ ਆਪਾਂ ਨੈਕਸਟ ਕਰਨਾ ਸੀ ਕਿ ਚਾਰ ਸੈਟੇਲਾਈਟ ਸ਼ਹਿਰਾਂ ਦੇ ਨਾਂ ਲਿਖੋ। ਤਾਂ ਸੈਟੇਲਾਈਟ ਸ਼ਹਿਰ ਉਹ ਸ਼ਹਿਰ ਹੁੰਦੇ ਹਨ ਜੋ ਇੱਕ ਵੱਡੇ ਸ਼ਹਿਰ ਦੇ ਨੇੜੇ ਵਿਕਸਿਤ ਕੀਤੇ ਜਾਂਦੇ ਹਨ ਅਤੇ ਉਸ ਉੱਤੇ ਨਿਰਭਰ ਕਰਦੇ ਹਨ। ਕੁਝ ਉਦਾਹਰਣ: ਗੁੜਗਾਉਂ ਦਿੱਲੀ ਦਾ ਸੈਟੇਲਾਈਟ ਸ਼ਹਿਰ ਆ, ਨੋਇਡਾ ਦਿੱਲੀ ਦਾ ਸੈਟੇਲਾਈਟ ਸ਼ਹਿਰ ਆ, ਮੋਹਾਲੀ ਚੰਡੀਗੜ੍ਹ ਦਾ ਸੈਟੇਲਾਈਟ ਸ਼ਹਿਰ ਆ। ਇਸ ਤੋਂ ਬਾਅਦ ਨੈਕਸਟ ਹੈ ਪੰਚਕੂਲਾ ਚੰਡੀਗੜ੍ਹ ਦਾ ਸੈਟੇਲਾਈਟ ਸ਼ਹਿਰ ਆ ਸ਼ਹਿਰ ਦੇਖ ਲਿਓ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਸੀ, ਲੋਕ ਸ਼ਹਿਰਾਂ ਵੱਲ ਕਿਉਂ ਜਾ ਰਹੇ ਹਨ, ਕਾਰਨ ਦੱਸੋ। ਬਹੁਤ ਹੀ ਇੰਪੋਰਟੈਂਟ ਕੁਐਸਚਨ ਆ। ਜੋ ਇੱਥੋਂ ਆਪਣਾ ਸਟਾਰਟਿੰਗ ਹੈ, ਲੋਕਾਂ ਦੇ ਸ਼ਹਿਰ ਵੱਲ ਜਾਣ ਦੇ ਕਈ ਕਾਰਨ ਹਨ। ਰੁਜ਼ਗਾਰ ਦੇ ਮੌਕੇ: ਸ਼ਹਿਰਾਂ ਵਿੱਚ ਪਿੰਡਾਂ ਨਾਲੋਂ ਜ਼ਿਆਦਾ ਉਦਯੋਗ ਅਤੇ ਵਪਾਰਕ ਗਤੀਵਿਧੀਆਂ ਹੁੰਦੀਆਂ ਹਨ, ਜਿਸ ਕਾਰਨ ਰੁਜ਼ਗਾਰ ਦੇ ਜ਼ਿਆਦਾ ਮੌਕੇ ਉਪਲਬਧ ਹੁੰਦੇ ਹਨ। ਫਸਟ ਪੁਆਇੰਟ ਆ। ਦੂਸਰਾ ਪੁਆਇੰਟ ਹੈ ਬਿਹਤਰ ਸਿੱਖਿਆ ਅਤੇ ਸਿਹਤ ਸਹੂਲਤਾਂ। ਸ਼ਹਿਰਾਂ ਵਿੱਚ ਚੰਗੇ ਸਕੂਲ, ਕਾਲਜ, ਯੂਨੀਵਰਸਿਟੀਆਂ ਅਤੇ ਹਸਪਤਾਲ ਉਪਲਬਧ ਹਨ। ਬਿਲਕੁਲ ਹੀ ਸਹੀ ਗੱਲ ਆ। ਇਸ ਤੋਂ ਬਾਅਦ ਨੈਕਸਟ ਹੈ ਕਿ ਆਧੁਨਿਕ ਜੀਵਨ ਸ਼ੈਲੀ ਅਤੇ ਸਹੂਲਤਾਂ। ਸ਼ਹਿਰਾਂ ਵਿੱਚ ਬਿਜਲੀ, ਪਾਣੀ, ਆਵਾਜਾਈ, ਮਨੋਰੰਜਨ ਅਤੇ ਹੋਰ ਆਧੁਨਿਕ ਸਹੂਲਤਾਂ ਬਿਹਤਰ ਹੁੰਦੀਆਂ ਹਨ। ਉਸ ਤੋਂ ਬਾਅਦ ਨੈਕਸਟ ਪੁਆਇੰਟ ਆ ਸਮਾਜਿਕ ਸੁਰੱਖਿਆ ਅਤੇ ਬਿਹਤਰ ਭਵਿੱਖ ਦੀ ਆਸ। ਕਈ ਵਾਰ ਲੋਕ ਪਿੰਡਾਂ ਵਿੱਚ ਸਮਾਜਿਕ ਸੁਰੱਖਿਆ ਦੀ ਘਾਟ ਜਾਂ ਬਿਹਤਰ ਭਵਿੱਖ ਦੀ ਆਸ ਵਿੱਚ ਸ਼ਹਿਰ ਵੱਲ ਪ੍ਰਵਾਸ ਕਰਦੇ ਹਨ। ਇਹ ਹੋ ਗਿਆ ਆਪਣਾ ਪੰਜ ਨੰਬਰ ਤੇ ਕੁਐਸਚਨ ਸੀ ਆਪਣਾ, ਦੋ ਮਨੁੱਖੀ ਗਤੀਵਿਧੀਆਂ ਦੱਸੋ ਜਿਨ੍ਹਾਂ ਨਾਲ ਭੂਮੀ ਜ਼ੋਰ ਸੌਰੀ ਖੋਰ ਹੁੰਦਾ ਹੈ। ਇੱਥੇ ਜ਼ੋਰ ਲਿਖ ਹੋ ਗਿਆ, ਸੋ ਮਾਫ ਕਰਿਓ, ਖੋਰ ਹੁੰਦਾ ਹੈ। ਤਾਂ ਆਪਣਾ ਜੋ ਰਾਈਟ ਆਨਸਰ ਹੈ, ਭੂਮੀ ਖੋਰ ਲਈ ਜ਼ਿੰਮੇਵਾਰ ਦੋ ਮਨੁੱਖੀ ਗਤੀਵਿਧੀਆਂ: ਜੰਗਲਾਂ ਦੀ ਕਟਾਈ ਤੇ ਅੰਨ੍ਹੇਵਾਹ ਖੇਤੀ ਅਤੇ ਰਸਾਇਣਿਕ ਖਾਦਾਂ ਦੀ ਵਰਤੋਂ। ਇਹਨੂੰ ਐਕਸਪਲੇਨ ਕਰ ਦੇਣਾ ਆ, ਇੱਦਾਂ ਹਾਈਲਾਈਟ ਜ਼ਰੂਰ ਕਰਿਓ, ਠੀਕ ਹੈ ਨਾ? ਹਾਈਲਾਈਟ ਕਰਨਾ ਬਹੁਤ ਵਧੀਆ ਹੁੰਦਾ ਹੈ, ਨੰਬਰ ਵਧੀਆ ਮਿਲਦੇ ਆ। ਜੰਗਲਾਂ ਦੀ ਅੰਨ੍ਹੇਵਾਹ ਕਟਾਈ ਨਾਲ ਮਿੱਟੀ ਦਾ ਕਟਾਅ ਵੱਧਦਾ ਹੈ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਘਟਦੀ ਹੈ। ਇਸ ਤੋਂ ਬਾਅਦ ਨੈਕਸਟ ਆਪਣਾ ਜੋ ਹੈ ਅੰਨ੍ਹੇਵਾਹ ਖੇਤੀ ਅਤੇ ਰਸਾਇਣਿਕ ਖਾਦਾਂ ਦੀ ਵਰਤੋਂ। ਲਗਾਤਾਰ ਇੱਕੋ ਫਸਲ ਬੀਜਣ ਅਤੇ ਰਸਾਇਣਿਕ ਖਾਦਾਂ ਦੀ ਜ਼ਿਆਦਾ ਵਰਤੋਂ ਨਾਲ ਮਿੱਟੀ ਦੀ ਬਣਤਰ ਖਰਾਬ ਹੁੰਦੀ ਹੈ ਅਤੇ ਉਸ ਦੀ ਉਪਜਾਊ ਸ਼ਕਤੀ ਘਟਦੀ ਹੈ। ਠੀਕ ਆ। ਇਸ ਤੋਂ ਬਾਅਦ ਨੈਕਸਟ ਆਪਣਾ ਛੇਵਾਂ ਕੁਐਸਚਨ ਸੀ, ਆਧੁਨਿਕ ਖੇਤੀ ਰਵਾਇਤੀ ਖੇਤੀ ਨਾਲੋਂ ਕਿਵੇਂ ਭਿੰਨ ਹੈ? ਆਧੁਨਿਕ ਖੇਤੀ ਅਤੇ ਰਵਾਇਤੀ ਖੇਤੀ ਵਿੱਚ ਮੁੱਖ ਅੰਤਰ ਹੇਠ ਲਿਖੇ ਅਨੁਸਾਰ ਹਨ। ਪਹਿਲਾ ਪੁਆਇੰਟ ਲਿਖਣਾ ਹਾਈਲਾਈਟ ਕਰਕੇ, ਤਕਨੀਕਾਂ ਦੀ ਵਰਤੋਂ। ਆਧੁਨਿਕ ਖੇਤੀ ਵਿੱਚ ਮਸ਼ੀਨਰੀ, ਉੱਨਤ ਬੀਜ, ਰਸਾਇਣਿਕ ਖਾਦਾਂ ਅਤੇ ਕੀਟਨਾਸ਼ਕਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਦੋਂ ਕਿ ਰਵਾਇਤੀ ਖੇਤੀ ਵਿੱਚ ਹੱਥੀਂ ਕੰਮ, ਦੇਸੀ ਬੀਜਾਂ ਅਤੇ ਕੁਦਰਤੀ ਗਾਦਾਂ ਖਾਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਉਤਪਾਦਨ ਜੋ ਹੋਊਗਾ, ਆਧੁਨਿਕ ਖੇਤੀ ਦਾ ਉਦੇਸ਼ ਵੱਧ ਤੋਂ ਵੱਧ ਉਤਪਾਦਨ ਪ੍ਰਾਪਤ ਕਰਨਾ ਹੁੰਦਾ ਹੈ, ਜਦੋਂ ਕਿ ਰਵਾਇਤੀ ਖੇਤੀ ਮੁੱਖ ਤੌਰ 'ਤੇ ਘਰੇਲੂ ਲੋੜਾਂ ਪੂਰਾ ਕਰਨ ਕਰਨ 'ਤੇ ਕੇਂਦਰਿਤ ਹੁੰਦੀ ਹੈ। ਇਸ ਤੋਂ ਬਾਅਦ ਵਾਤਾਵਰਣ ਪ੍ਰਭਾਵ। ਕਹਿੰਦੇ ਆਧੁਨਿਕ ਖੇਤੀ ਵਿੱਚ ਰਸਾਇਣੀ ਰਸਾਇਣਾਂ ਦੀ ਵਰਤੋਂ ਕਾਰਨ ਵਾਤਾਵਰਨ 'ਤੇ ਨਕਾਰਾਤਮਕ ਪ੍ਰਭਾਵ ਪੈ ਸਕਦੇ ਹਨ, ਜਦੋਂ ਕਿ ਰਵਾਇਤੀ ਖੇਤੀ ਵਾਤਾਵਰਨ ਲਈ ਵਧੇਰੇ ਅਨੁਕੂਲ ਹੁੰਦੇ ਹਨ ਜਾਂ ਹੁੰਦੀ ਹੈ। ਦੇਖ ਲੈਣਾ ਚੰਗੀ ਤਰ੍ਹਾਂ ਤੁਸੀਂ, ਆਪਣੇ ਵੱਲੋਂ ਮੈਂ ਸਾਰਾ ਹੀ ਕਰਵਾ ਰਿਹਾ ਤੁਹਾਨੂੰ। ਇਸ ਤੋਂ ਬਾਅਦ ਨੈਕਸਟ ਆਪਣੇ ਇਹ ਕੁਐਸਚਨ ਸਾਰੇ ਹੀ ਹੋ ਚੁੱਕੇ ਨੇ ਜੋ ਦੋ ਦੋ ਨੰਬਰ ਵਾਲੇ ਸੀ। ਇਸ ਤੋਂ ਬਾਅਦ ਪੰਜ ਨੰਬਰ 'ਤੇ ਆ ਗਏ, ਸੌਰੀ ਸੀ ਆ ਗਏ ਪੰਜ ਅੰਕਾਂ ਵਾਲੇ ਪ੍ਰਸ਼ਨ। ਇਹਦੇ ਵਿੱਚ ਹੈ ਸਾਡੀਆਂ ਸੱਭਿਆਚਾਰਕ, ਸਮਾਜਿਕ ਅਤੇ ਸਦਾਚਾਰਕ ਕਦਰਾਂ ਕੀਮਤਾਂ ਵਿੱਚ ਕੀ ਵਿਗਾੜ ਆ ਚੁੱਕਾ ਹੈ, ਵਿਸਥਾਰ ਨਾਲ ਦੱਸੋ ਜਾਂ ਏਡਸ ਉੱਪਰ ਇੱਕ ਨੋਟ ਲਿਖੋ। ਵਾਤਾਵਰਨ ਸੰਬੰਧੀ ਜਨਤਕ ਸੁਚੇਤਨਾ ਪੈਦਾ ਕਰਨ ਲਈ ਕਰਨ ਲਈ ਕੁਝ ਮਹੱਤਵਪੂਰਨ ਢੰਗਾਂ ਦਾ ਚਰਚਾ ਕਰੋ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ ਕਿ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਸਮਾਜਿਕ ਕਾਰਕਾਂ ਵਜੋਂ ਬਾਲ ਵਿਆਹ ਅਤੇ ਬਾਲ ਮਜ਼ਦੂਰੀ ਦੀ ਚਰਚਾ ਕਰੋ। ਪੇਂਡੂ ਖੇਤਰ ਦੀਆਂ ਵਾਤਾਵਰਨ ਸਮੱਸਿਆਵਾਂ ਦੀ ਚਰਚਾ ਕਰੋ ਔਰ ਵਿਸ਼ਵੀਕਰਨ 'ਤੇ ਚੰਗੇ ਅਤੇ ਬੁਰੇ ਪ੍ਰਭਾਵ ਕੀ ਹਨ। ਇਹ ਆਪਾਂ ਕਰਾਂਗੇ ਹੁਣ, ਸੋ ਧਿਆਨ ਦਿਓ ਪਲੀਜ਼। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਆਪਾਂ ਤੁਹਾਨੂੰ ਹਰੇਕ ਚੀਜ਼ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਆਪਣਾ ਸੀ ਪੰਜ ਨੰਬਰ ਵਾਲੇ, ਇਹ ਤੁਸੀਂ ਖੁਦ ਦੇਖ ਲੈਣਾ ਆ, ਠੀਕ ਹੈ ਨਾ, ਸੋਲਵ ਕੀਤਾ ਹੋਇਆ ਆ। ਸਾਡੀਆਂ ਸਮਾਜਿਕ ਸੌਰੀ ਸੱਭਿਆਚਾਰਕ, ਸਮਾਜਿਕ ਅਤੇ ਸਦਾਚਾਰਕ ਕਦਰਾਂ ਕੀਮਤਾਂ ਵਿੱਚ ਕੀ ਵਿਗਾੜ ਆ ਚੁੱਕਾ ਹੈ, ਵਿਸਥਾਰ ਨਾਲ ਦੱਸੋ। ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਪੁਆਇੰਟ ਨੂੰ ਹਾਈਲਾਈਟ ਕਰਕੇ ਐਕਸਪਲੇਨ ਕਰਕੇ ਦੱਸਣਾ। ਸੱਭਿਆਚਾਰਕ ਪੱਧਰ 'ਤੇ, ਇਸ ਤੋਂ ਬਾਅਦ ਪਹਿਲਾ ਪੁਆਇੰਟ ਹੈ, ਦੂਜਾ ਪੁਆਇੰਟ ਸਮਾਜਿਕ ਪੱਧਰ 'ਤੇ, ਤੀਸਰਾ ਪੁਆਇੰਟ ਹੈ ਸਦਾਚਾਰਕ ਪੱਧਰ 'ਤੇ। ਇਹਨਾਂ ਨੂੰ ਪੜ੍ਹ ਲੈਣਾ ਤੁਸੀਂ ਰੋਕ ਕੇ ਦੋ ਮਿੰਟ। ਇਸ ਤੋਂ ਬਾਅਦ ਨੈਕਸਟ ਸੀ ਏਡਸ। ਏਡਸ ਉੱਪਰ ਇੱਕ ਨੋਟ ਲਿਖੋ, ਤਾਂ ਪੂਰਾ ਡਿਟੇਲ 'ਚ ਨੋਟਸ ਲਿਖਿਆ ਹੋਇਆ ਹੈ, ਇਹਨੂੰ ਇੱਕ ਵਾਰੀ ਪੜ੍ਹ ਲਿਓ ਤੁਸੀਂ ਵੀਡੀਓ ਨੂੰ ਰੋਕ ਕੇ। ਪਹਿਲਾ ਪੁਆਇੰਟ ਆਪਣੇ ਕੋਲ ਹੈ ਫੈਲਣ ਦੇ ਕਾਰਨ ਦੱਸਿਆ ਹੋਇਆ, ਲੱਛਣ ਦੱਸਿਆ ਹੋਇਆ, ਇਲਾਜ ਅਤੇ ਰੋਕਥਾਮ ਕੀ ਆ, ਤਿੰਨ ਪੁਆਇੰਟ ਆ। ਇਸ ਤੋਂ ਬਾਅਦ ਨੈਕਸਟ ਸੀ ਵਾਤਾਵਰਣ ਸੰਬੰਧੀ ਜਨਤਕ ਸੁਚੇਤ ਸੁਚੇਤਨਾ ਅਤੇ ਸੌਰੀ ਪੈਦਾ ਕਰਨ ਲਈ ਕੁਝ ਮਹੱਤਵਪੂਰਨ ਢੰਗਾਂ ਦੀ ਚਰਚਾ ਕਰੋ, ਤਾਂ ਇਹ ਦੇਖ ਲੈਣਾ ਤੁਸੀਂ। ਸਿੱਖਿਆ ਪ੍ਰੋਗਰਾਮ ਹੋ ਗਿਆ, ਮੀਡੀਆ ਦੀ ਵਰਤੋਂ ਹੋ ਗਿਆ, ਜਨਤਕ ਮਹਿਕਮਾ ਹੋ ਗਿਆ, ਜਾਗਰੂਕਤਾ ਕੈਂਪ ਹੋ ਗਿਆ, ਸਰਕਾਰੀ ਨੀਤੀਆਂ ਅਤੇ ਕਾਨੂੰਨ ਹੋ ਗਏ, ਸਮੁਦਾਇਕ ਭਾਗ ਭਾਗੀਦਾਰੀ ਹੋ ਗਿਆ, ਇਹ ਸਾਰੇ ਪੁਆਇੰਟ ਆ ਜਾਣ ਸੀ। ਇਸ ਤੋਂ ਬਾਅਦ ਨੈਕਸਟ ਸੀ ਆਪਣਾ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਸਮਾਜਿਕ ਕਾਰਕਾਂ ਵੱਲੋਂ ਵਜੋਂ ਬਾਲ ਵਿਆਹ ਅਤੇ ਬਾਲ ਮਜ਼ਦੂਰੀ ਦੀ ਚਰਚਾ ਕਰੋ। ਤਾਂ ਇਹਨੂੰ ਤੁਸੀਂ ਹਾਈਲਾਈਟ ਕਰਕੇ ਸਾਰੇ ਲਿਖ ਦੇਣਾ। ਬਾਲ ਵਿਆਹ, ਸਿੱਖਿਆ ਦੀ ਘਾਟ, ਸਿਹਤ ਸਮੱਸਿਆ, ਆਰਥਿਕ ਪਛੜੇਪਨ, ਆਰਥਿਕ ਪਛੜੇਪਨ ਮਤਲਬ ਗਰੀਬੀ ਜਾਂ ਮਜਬੂਰੀ ਕਹਿ ਸਕਦੇ, ਸਾਰੇ ਕੁਛ ਆ ਜਾਣਾ ਹੈ। ਇਸ ਤੋਂ ਬਾਅਦ ਹੈ ਬਾਲ ਮਜ਼ਦੂਰੀ, ਬਚਪਨ ਦਾ ਨੁਕਸਾਨ, ਸਿੱਖਿਆ ਦੀ ਘਾਟ, ਸਿਹਤ ਅਤੇ ਸੁਰੱਖਿਆ ਖਤਰੇ, ਮਨੋਵਿਗਿਆਨਿਕ ਪ੍ਰਭਾਵ।
ਇੱਥੇ ਤੱਕ ਤੁਹਾਡਾ ਪੇਪਰ ਖਤਮ ਹੋ ਜਾਂਦਾ ਆ। ਹੁਣ ਆਪਾਂ ਇਸ ਪੇਪਰ 'ਤੇ ਆ ਜਾਂਦੇ ਹਾਂ। ਇੱਕ ਮਿੰਟ ਦਾ ਟਾਈਮ ਦਿਓ ਮੈਨੂੰ। ਇਹ ਸਾਰੇ ਹੀ ਮੈਂ ਤੁਹਾਨੂੰ ਕਰਵਾ ਦਿੱਤੇ ਨੇ, ਸੋ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਕਰਕੇ ਜਾਣਾ ਹੈ। ਇਹੀ Real paper ਆ, ਦੋਨਾਂ ਵਿੱਚੋਂ ਇੱਕ Real paper ਆ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਣਾ। ਜੇਕਰ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰੋ subscribe. Okay, bye, take care, keep.